ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਦੇਖੋ ਜੀ, ਅੱਜ ਅਸੀਂ ਵਾਧੂ ਘਾਟੂ ਬੋਰੇ ਬਾਰੇ ਜੋ ਫੀਡ ਵਾਲੇ ਸੀਗੇ, ਜਦੋਂ ਦਾ ਘਰ ਪੈਣ ਲੱਗਿਆ ਸੀ, ਅੱਜ ਚੁਕਾ ਰਹੇ ਹਾਂ ਜੀ। ਇਹ ਸਾਡਾ ਰਸੀਦ, ਬਹੁਤ ਦੇਰ ਤੋਂ ਸਾਡੇ ਇਹ ਆਉਂਦਾ ਸੀ, ਇੱਥੋਂ ਭਾਂਡੇ ਭੁੰਡੇ ਲੈ ਲਈਦੇ ਆ ਸਮਾਨ ਦੇ ਕੇ। ਕੋਈ ਟੁੱਟਾ ਫੁੱਟਾ ਸੰਗਲ ਹੋਵੇ, ਬੋਰੇ ਹੋਣ, ਕੋਈ ਪਲਾਸਟਿਕ ਹੋਵੇ, ਅਸੀਂ ਜੀ ਸਾਈਡ 'ਤੇ ਰੱਖ ਲਈਦੀ ਆ, ਫਿਰ ਜੀ ਅਸੀਂ ਚੁਕਾ ਦਈਦੀ ਆ। ਹਾਂਜੀ, ਬੜਾ ਨਾਈਸ ਮੁੰਡਾ ਹੈ ਜੀ। ਅਰਮਾਨ ਸਿੰਘ ਹੈ ਜੀ, ਇਹ ਚਾਰ ਵਾਲਾ ਟੋਆ ਸਾਫ਼ ਕਰਦੇ ਆ ਜੀ, ਨਾਨਾ ਦੋਹਤਾ ਦੋਏ, ਦੇਖੋ। ਹਾਂਜੀ, ਹੋਰ ਸੁਣਾਓ ਜੀ, ਤੁਸੀਂ ਸਾਰੇ ਠੀਕ ਠਾਕ ਹੋ ਜੀ? ਠੀਕ ਹੈ। ਅਵਤਾਰ ਸਿੰਘ ਜੀ ਵੇਸਟੇਜ ਇਕੱਠੀ ਕਰਕੇ ਦੇ ਰਹੇ ਆ। ਹਾਂਜੀ, ਇਹ ਜਿਹੜੀ ਵੇਸਟੇਜ ਹੁੰਦੀ ਆ, ਲਿਫਾਫੇ ਹੁੰਦੇ ਆ, ਪਲਾਸਟਿਕ ਦੇ ਬੋਰੇ ਹੁੰਦੇ ਆ, ਇਹ ਜੀ ਇੱਧਰ ਉੱਧਰ ਸਿੱਟਣ ਦੀ ਬਜਾਏ ਤੁਸੀਂ ਜੀ ਇਹਨਾਂ ਨੂੰ ਧੋ ਸਵਾਰ ਕੇ ਇਹਨਾਂ ਦੀ ਤਹਿਆਂ ਲਾ ਕੇ ਰੱਖ ਲਿਆ ਕਰੋ ਜੀ। ਹਾਂਜੀ, ਜੋ ਛੋਟੀ ਮੋਟੀ ਪਲਾਸਟਿਕ ਹੁੰਦੀ ਹੈ, ਉਹਨਾਂ ਨੂੰ ਸਿੱਟਣ ਦੀ ਬਜਾਏ ਜੀ ਤੁਸੀਂ, ਨਾਲੇ ਤਾਂ ਪੈਸੇ ਬਣ ਜਾਂਦੇ ਆ, ਨਾਲੇ ਜੀ ਪ੍ਰਦੂਸ਼ਣ ਨਹੀਂ ਫੈਲਦਾ, ਗੰਦਗੀ ਨਹੀਂ ਫੈਲਦੀ। ਹਾਂਜੀ। ਧੰਨਵਾਦ ਜੀ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ ਜ਼ਰੂਰ ਕਰਿਓ ਜੀ, ਕਮੈਂਟ ਵੀ ਕਰਿਓ ਜੀ। ਧੰਨਵਾਦ ਜੀ। ਬਹੁਤ ਬਹੁਤ ਸਾਰਾ ਪਿਆਰ ਜੀ ਸਾਰਿਆਂ ਨੂੰ। ਹਾਂਜੀ। ਛੋਟਿਆਂ ਨੂੰ ਪਿਆਰ ਤੇ ਵੱਡਿਆਂ ਨੂੰ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ। ਧੰਨਵਾਦ ਜੀ।